ਤੇ ਉਸ ਟਾਈਮ ਤੇ ਮੇਰੀ ਬਾਂਹ ਖਰਾਬ ਹੋ ਗਈ ਸੀ ਤੇ ਮੈਂ ਉਹਨੂੰ ਕੈਮਰਾ ਫੜਾਤਾ। ਕਿ ਪੰਜਾਬੀ ਇੰਡਸਟਰੀ ਕਦੇ ਕਦੇ ਬਹੁਤ ਛੋਟੀ ਸੋਚ ਲੈਂਦੀ ਆ ਕਿ ਅਮਰ ਬਲਜੀਤ ਭਾਜੀ ਨੂੰ ਅਸਿਸਟ ਕਰ ਰਿਹਾ ਸੀਗਾ, ਉਹਨਾਂ ਦੀ ਡੀਓਪੀ ਕਰ ਰਿਹਾ ਆ, ਹਨਾ।
ਜੀ।
ਇਹ ਤਾਂ ਮੇਰੇ ਬੱਚਿਆਂ ਵਾਂਗ ਰਿਹਾ, ਹਨਾ। ਤੇ ਮੈਨੂੰ ਇੱਕ ਚੀਜ਼ ਵਧੀਆ ਲੱਗੀ warning ਤੇ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਪੰਜ ਛੇ ਸਾਲ ਹੋ ਗਏ ਕਿ ਕੋਈ ਡਿਫਰੈਂਟ ਚੀਜ਼ ਕਰੋ, ਡਿਫਰੈਂਟ ਚੀਜ਼ ਕਰੋ, ਕਾਮੇਡੀ ਕਰੀ ਜਾਂਦੇ, ਕਾਮੇਡੀ ਕਰੀ ਜਾਂਦੇ, ਹਨਾ। ਤੇ ਚਲੋ ਹੁਣ ਪਤਾ ਲੱਗੂਗਾ ਕਿ ਅਸੀਂ ਇਹਨਾਂ ਨੂੰ ਡਿਫਰੈਂਟ ਚੀਜ਼ ਦਿੱਤੀ ਆ, ਆਡੀਅੰਸ ਇਹਨੂੰ ਅਪਰੀਸ਼ੀਏਟ ਕਰੂਗੀ ਕਿ ਨਹੀਂ ਕਰੂਗੀ। ਜਦੋਂ ਵੀ ਐਕਸ਼ਨ ਫਿਲਮ ਦੇਖਦੇ ਹਾਂ ਆਪਾਂ, ਹਰੇਕ ਟਾਈਮ ਸਾਊਥ ਫਿਲਮ ਦੀ ਆਪਾਂ ਕਹਿ ਲਓ ਬੜੀ ਤਾਰੀਫ ਕਰੀਦੀ ਆ, ਹਨਾ।
ਜੀ।
ਸੋ ਆਪਣਾ ਪੰਜਾਬੀ ਸਿਨੇਮਾ ਵੀ ਉਹ ਲੈਵਲ ਦਾ ਹੋਣਾ ਚਾਹੀਦਾ, ਇਕੱਲਾ ਸਟੋਰੀ ਟੈਲਿੰਗ ਨਹੀਂ ਕਿ ਵਿਜ਼ੂਅਲ ਵੀ।
ਬਲਜੀਤ ਭਾਜੀ, ਤੁਸੀਂ ਕਿੰਨਾ ਕੁ ਇਹਨਾਂ ਦੀ ਕੇਅਰ ਕਰਦੇ ਹੋ? Because ਉਹ ਨਾ ਐਕਚੁਅਲੀ ਦੇਖ ਰਹੀ ਸੀ, ਕਹਿੰਦੇ ਨਹੀਂ ਕਿ ਮੇਰੇ ਨਾਲ ਬੈਠੂਗਾ।
ਨਹੀਂ, ਅਕਸਰ ਦੇਖੋ, ਇਹ ਤਾਂ ਮੈਂ ਉਦੋਂ ਵੀ ਪਹਿਲਾਂ ਵੀ ਗੱਲਬਾਤ ਕੀਤੀ ਸੀ ਜੋ ਪ੍ਰੈਸ ਕਾਨਫਰੰਸ ਹੋ ਰਿਹਾ ਸੀ, ਇਹ ਤਾਂ ਸਾਡੇ ਬੱਚੇ ਵਾਂਗ ਹੀ ਆ।
ਜੀ।
ਕਹ ਲਓ ਅਮਰ ਨੂੰ ਲੈ ਲਓ, ਆਪਣੇ ਸੁਖਾ ਕੰਬੋ, ਉਹਨੇ ਉਹਨੇ ਕਾਫੀ ਡੀਓਪੀ ਕੀਤੀ। ਉਹਨੇ ਵੀ ਪਹਿਲਾਂ ਮੇਰੇ ਨਾਲ ਅਹ, ਮੈਨੂੰ ਲੱਗਦਾ ਅਰਦਾਸ ਪਹਿਲੀ ਸੀਗੀ, ਹਾਂ, ਪਹਿਲੀ ਅਰਦਾਸ, ਫਿਰ ਉਹਨ ਵੀ ਮੰਜੇ ਬਿਸਤਰੇ ਤੇ ਆਏ ਸੀਗੇ ਤੇ ਉਸ ਟਾਈਮ ਤੇ ਮੇਰੀ ਬਾਂਹ ਖਰਾਬ ਹੋ ਗਈ ਸੀ ਤੇ ਮੈਂ ਉਹਨੂੰ ਕੈਮਰਾ ਫੜਾਤਾ।
ਜੀ।
ਹੁਣ ਇਸ ਟਾਈਮ ਤੇ ਚਲੋ ਪੰਜਾਬ ਦੇ ਬੇਸਿਕਲੀ ਸਭ ਤੋਂ ਵੱਡੇ ਡੀਓਪੀ ਉਹ ਨੇ, ਹਨਾ।
ਬਹੁਤ ਵਧੀਆ ਡੀਓਪੀ ਹੈ।
ਤੇ ਅਮਰ ਹੁਣ ਏਡੇ ਵੱਡੇ ਡਾਇਰੈਕਟਰ ਬਣ ਗਏ।
ਜੀ।
ਤੇ ਲੋਕਾਂ ਨੂੰ ਇਹ ਮੈਂ ਇਹੀ ਗੱਲ ਉਦੋਂ ਵੀ ਕਿਹਾ ਸੀਗਾ ਕਿ ਆਪਣੀ ਪੰਜਾਬੀ ਇੰਡਸਟਰੀ ਕਦੀ ਕਦੀ ਬਹੁਤ ਛੋਟੀ ਸੋਚ ਲੈਂਦੀ ਆ ਕਿ ਅਮਰ ਬਲਜੀਤ ਭਾਜੀ ਨੂੰ ਅਸਿਸਟ ਕਰ ਰਿਹਾ ਸੀਗਾ, ਉਹਨਾਂ ਦੀ ਡੀਓਪੀ ਕਰ ਰਿਹਾ ਆ, ਹਨਾ।
ਜੀ।
ਇਹ ਤਾਂ ਮੇਰੇ ਬੱਚਿਆਂ ਵਾਂਗ ਰਿਹਾ, ਹਨਾ। ਇਦਾਂ ਨਹੀਂਗਾ ਕਿ ਹਾਂ ਵੀ ਇਹਨਾਂ ਦੀ ਮੈਂ ਡੀਓਪੀ ਕਰ ਰਿਹਾ, ਮੈਂ ਸਿਰਫ ਇਹਨਾਂ ਦੀ ਰੱਖਿਆ ਕਰਨ ਆਇਆ ਸੀਗਾ, ਹੋਰ ਕੁਝ
ਕੀ ਗੱਲ
ਜੀ।
ਨਹੀਂ ਕਿ ਗਲਤ ਕੰਮ ਨਾ ਕਰ, ਗਲਤ ਸਟੈਪ ਨਾ ਲੈਣਾ, ਹਨਾ।
ਤੁਸੀਂ ਦੇਖਣ ਆਏ ਆ ਕਿ ਗਲਤ ਨਾ ਕਰ ਲੈਣਾ।
ਜੀ।
ਸੋ ਤੇ ਇੱਕ ਜਿਹੜਾ ਵਰਡ ਸਿਨੇਮਾਟੋਗ੍ਰਾਫੀ ਹੁੰਦਾ ਕਹ ਲਓ, ਉਹ ਬਹੁਤ ਵੱਡੀ ਚੀਜ਼ ਆ।
ਬਿਲਕੁਲ।
ਮੇਰੇ ਲਈ ਬਹੁਤ ਵੱਡੀ ਚੀਜ਼ ਹੈ। ਮੈਂ ਹਾਲੇ ਵੀ ਕਹ ਲਓ ਇੱਕ ਜਾਂ ਦੋ ਪਰਸੈਂਟ ਹਾਲੇ ਉੱਥੇ ਪਹੁੰਚੇ ਹਾਂ ਕਿ ਜਿਹੜੇ ਅਸਲੀ ਸਿਨੇਮਾਟੋਗ੍ਰਾਫਰਸ ਹੈ ਨਾ, ਉਹ ਤਾਂ ਕਹ ਲਓ ਬੜੇ ਹਾਈ ਲੈਵਲ ਦੇ ਹੁੰਦੇ ਆ।
ਜੀ।
ਤੇ ਮੈਨੂੰ ਇੱਕ ਚੀਜ਼ ਵਧੀਆ ਲੱਗੀ warning ਤੇ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ ਪੰਜ ਛੇ ਸਾਲ ਹੋ ਗਏ ਕਿ ਕੋਈ ਡਿਫਰੈਂਟ ਚੀਜ਼ ਕਰੋ, ਡਿਫਰੈਂਟ ਚੀਜ਼ ਕਰੋ, ਕਾਮੇਡੀ ਕਰੀ ਜਾਂਦੇ, ਕਾਮੇਡੀ ਕਰੀ ਜਾਂਦੇ, ਹਨਾ। ਤੇ ਚਲੋ ਹੁਣ ਪਤਾ ਲੱਗੂਗਾ ਕਿ ਅਸੀਂ ਇਹਨਾਂ ਨੂੰ ਡਿਫਰੈਂਟ ਚੀਜ਼ ਦਿੱਤੀ ਆ, ਆਡੀਅੰਸ ਇਹਨੂੰ ਅਪਰੀਸ਼ੀਏਟ ਕਰੂਗੀ ਕਿ ਨਹੀਂ ਕਰੂਗੀ। ਜੇ ਆਡੀਅੰਸ ਕਹਿ ਰਹੇ ਸਾਨੂੰ ਆਹ ਚੀਜ਼ ਦਿਓ, ਅਸੀਂ ਦੇ ਰਹੇ ਹਾਂ, ਹਨਾ, ਤੇ ਉਹ ਨਹੀਂ ਐਕਸੈਪਟ ਕਰਦੇ, ਫਿਰ ਸਾਨੂੰ ਉਹਦੀ ਚੀਜ਼ ਬਣਾਉਣ ਦਾ ਕੋਈ ਫਾਇਦਾ ਨਹੀਂਗਾ।
ਜੀ।
ਫਾਇਦਾ ਨਹੀਂ।
ਜੀ।
ਫਿਰ ਅਸੀਂ ਮੁੜ ਕੇ ਉੱਥੇ ਹੀ ਜਾਵਾਂਗੇ, ਕਾਮੇਡੀ, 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 ਹੈ ਨਾ। This is new cinema, ਕਿਉਂਕਿ ਜੇ ਆਪਾਂ ਕਹਿੰਦੇ ਜਦੋਂ ਵੀ ਐਕਸ਼ਨ ਫਿਲਮ ਦੇਖਦੇ ਹਾਂ ਆਪਾਂ, ਹਰੇਕ ਟਾਈਮ ਸਾਊਥ ਫਿਲਮ ਦੀ ਆਪਾਂ ਕਹਿ ਲਓ ਬੜੀ ਤਾਰੀਫ ਕਰੀਦੀ ਆ, ਹਨਾ।
ਜੀ।
ਸੋ ਆਪਣਾ ਪੰਜਾਬੀ ਸਿਨੇਮਾ ਵੀ ਉਹ ਲੈਵਲ ਦਾ ਹੋਣਾ ਚਾਹੀਦਾ, ਇਕੱਲਾ ਸਟੋਰੀ ਟੈਲਿੰਗ ਨਹੀਂ ਕਿ ਵਿਜ਼ੂਅਲ ਵੀ, ਉਹਦੇ ਵਿਜ਼ੂਅਲ ਵੀ ਇੱਦਾਂ ਹੋਣੀ ਚਾਹੀਦੇ ਆ। ਤੇ ਦੂਸਰੀ ਗੱਲ ਇਹ, ਕਦੀ ਕਦੀ ਆਪਾਂ ਫਿਲਮ ਦੇਖਦੇ ਹਾਂ, ਵਿਜ਼ੂਅਲ ਸਟੋਰੀ ਨਾਲ ਮੈਚ ਨਹੀਂ ਹੁੰਦੇ। ਤੇ ਇਹਦੇ ਵਿੱਚ ਇਹ ਇੰਪੋਰਟੈਂਟ ਬਹੁਤ ਸੀਗਾ ਕਿ ਕੰਟੈਂਟ ਤੇ ਵਿਜ਼ੂਅਲ ਸਟੋਰੀ ਟੈਲਿੰਗ ਇਹ ਇੱਕ ਲੈਵਲ ਤੇ ਜਾਣ ਪੈਰਲਲ, ਕਿ ਵਿਜ਼ੂਅਲ ਇੱਧਰ ਨਾ ਜਾਵੇ ਤੇ ਕੰਟੈਂਟ ਇੱਧਰ ਨਾ ਜਾਵੇ।
ਜੀ। ਜੀ। ਜੀ।
ਸੋ ਸਾਨੂੰ ਲੱਗ ਰਿਹਾ ਕਿ ਅਸੀਂ ਉਹ ਪੂਰਾ ਅਚੀਵ ਕਰ ਲਿਆ ਕਿ ਟੋਟਲ ਪੈਕੇਜ ਮਿਲੂਗਾ ਆਡੀਅੰਸ ਨੂੰ ਦੇਖਣ ਨੂੰ।
ਯਾ। ਜੀ।